ਹਾਂਜੀ, ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਬਈ ਘੋੜੇ ਦੀ ਕਾਠੀ ਹਨਾ, ਵੀ ਕਿੰਨੇ ਰੁਪਿਆਂ ਦੀ ਆਉਂਦੀ ਆ। ਵੀਰ ਨੂੰ ਆਪਾਂ ਸਾਰਾ ਪੁੱਛਾਂਗੇ ਵੀ ਕੀ ਚੀਜ਼ ਆ ਨਾ ਇਹ, ਤੇ ਸਾਰਾ ਕੁਝ ਪੁੱਛਾਂਗੇ। ਇਹ ਵੀਰੇ ਕਿਹੜੀ ਕੁਆਲਿਟੀ ਦੀ ਕਾਠੀ ਆ ਇਹ?
ਇਹ ਲੈਦਰ ਦੀ ਆ ਬਈ।
ਲੈਦਰ ਦੀ?
ਹਾਂ।
ਤੇ ਕੀ ਪ੍ਰਾਈਸ ਹੈ ਇਹਦਾ?
ਇਹਦਾ 10 ਤੋਂ 12,000 ਤੱਕ ਆ ਬਈ।
10 ਤੋਂ 12,000 ਤੱਕ। ਇਹਦੀ ਕੀ ਖਾਸੀਅਤ ਹੁੰਦੀ ਹੈਗੀ ਵੀਰੇ ਵੀ ਆਪਾਂ?
ਇਹਦੇ ਨਾਲ ਲੁੱਕ ਘੋੜੇ ਦੀ ਵਧੀਆ ਲੱਗਦੀ ਆ, ਇੱਕ ਬੈਠਣਾ ਕੰਫਰਟੇਬਲ ਆ, ਵੀ ਪੋਲਾ ਇਹਦਾ ਦੇਖ ਉੱਤੋਂ।
ਉੱਤੋਂ ਹਨਾ, ਬੈਠਣਾ ਹਨਾ।
ਤੇ ਬਾਕੀ ਘੋੜੇ ਨੂੰ ਕੰਫਰਟੇਬਲ ਰਹਿੰਦੀ ਆ ਥੱਲੋਂ ਦੇ।
ਥੱਲੋਂ ਹਨਾ, ਪੂਰੀ ਕੰਫਰਟੇਬਲ ਆ ਨਾ। ਆ ਯਾਰ, ਆਹ ਕੰਮ ਤਾਂ ਬਹੁਤ ਘੈਂਟ ਕਰਿਆ ਹੋਇਆ ਨਾ, ਵੀ ਘੋੜੇ ਵੀ ਤਕਲੀਫ ਨਾ ਆਵੇ ਹਨਾ, ਜਾਨਵਰ ਨੂੰ ਵੀ ਤਕਲੀਫ ਨਾ ਆਵੇ। ਤੇ ਖਾਸ ਬਈ ਜਿਵੇਂ ਇਹ ਕਾਠੀ ਆਪਾਂ ਪਾਉਣੇ ਆ ਵੀ ਸ਼ੌਂਕੀਆ ਕੰਮ ਲਈ, ਜਿਵੇਂ ਗੇੜਾ ਗੂੜਾ ਦੇਣਾ।
ਹਾਂ, ਸ਼ੌਂਕੀਆ ਗੇੜਾ ਦੇਣ ਲਈ ਜਾਂ ਬਈ ਲੁੱਕ ਵਧੀਆ ਲੱਗਦੀ ਹੈ ਘੋੜੇ ਦੀ ਇਹ ਚੀਜ਼ ਨਾਲ ਬਈ।
ਲੁੱਕ ਵਧੀਆ ਲੱਗਦੀ ਹੈ ਹਨਾ ਘੋੜੇ ਦਾ, ਜਿਵੇਂ ਆਪਾਂ ਕਹਿੰਦੇ ਹਾਰ ਸ਼ਿੰਗਾਰ ਹੋਇਆ ਹਨਾ।
ਹਾਰ ਸ਼ਿੰਗਾਰ ਹੋ ਗਿਆ।
ਹਾਰ ਸ਼ਿੰਗਾਰ ਹੋ ਗਿਆ।
ਹਾਂ, ਘੋੜੇ।
ਸੋ ਮਿੱਤਰੋ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਾਠੀ ਕਿਵੇਂ ਲੱਗੀ। ਜੇ ਕਿਸੇ ਮੇਰੇ ਵੀਰ ਨੇ ਕੋਈ ਮੰਗਵਾਉਣੀ ਹੋਵੇ ਦੂਰ ਪਰਾਂ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਨਾ, ਕੋਰੀਅਰ ਵਗੈਰਾ ਕਰਦਾ, ਕੋਈ ਚੱਕਰ ਨਹੀਂ ਹੈਗਾ। ਕਈ ਵਾਰੀ ਦੂਰ ਐਮਪੀ ਊਮਪੀ ਦੇ ਬੰਦੇ ਹੋਰ ਕੋਈ ਪੁੱਛ ਲੈਂਦਾ ਹਨਾ, ਐਨੀ ਟਾਈਮ ਕੋਈ ਚੱਕਰ ਨਹੀਂ ਹੈਗੀ, ਜਿਹੜੀ ਮਰਜ਼ੀ ਕਹੋਗੇ ਕੁਆਲਿਟੀ ਬਈ ਤੁਹਾਨੂੰ ਉਹ ਲੈ ਕੇ ਦੇਵਾਂਗੇ। ਤੇ ਇੱਕ ਆਪਾਂ ਇਹਦੇ ਤੇ ਸਾਰੀ ਅਸੀਂ ਤੇਲ ਲਾਇਆ ਸੀ ਨਾ।
ਹਾਂ, ਇਹ ਚੰਮ ਨੂੰ ਤੇਲ ਲਾਉਣਾ ਪੈਂਦਾ ਬਈ।
ਚੰਮ ਨੂੰ ਤੇਲ ਲਾਉਣਾ ਪੈਂਦਾ। ਸੋ ਸਾਰੀ ਨਵੀਂ ਲਿਆ ਕੇ ਬਈ ਇਹਦੇ ਸਰੋਂ ਦਾ ਤੇਲ ਲਾਤਾ ਸੀਗਾ ਤੇ ਕਾਠੀ ਦੀ ਲੁੱਕ ਜਿਹੜੀ ਤੁਹਾਡੇ ਸਾਹਮਣੇ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਾਠੀ ਕਿੱਦਾਂ ਲੱਗੀ, ਤੇ ਜੇ ਮੰਗਵਾਉਣੀ ਹੋਵੇ ਬਈ ਉਹ ਵੀ ਕਨੈਕਟ ਕਰ ਲਿਓ। ਧੰਨਵਾਦ।